ਅਧਿਕ ਘੰਟੇ ਬਾਅਦ ਮੈਂ ਕਰੀ ਗਿਆ ਜਾਨ ਸਰ ਪਹਿਲਾ ਡਾਇਲੋਗ ਸੀ ਤੁਹਾਨੂੰ ਅਗਲੀਆਂ ਆਸਾਂ ਦੀ ਮੈਂ ਕਿਹਾ ਯਾਰ ਮੈਂ ਸੋਚਾ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀ ਨਹੀਂ ਸਕੀ ਜਾਂਦੇ ਸੀ ਲੋਕ ਮੈਂ ਕੀ ਹੋ ਗਿਆ ਅਤੌਲੀਏ ਦੇਖੋ ਕਿਤੇ ਸਿੱਟ ਗਏ ਹਾਂ ਤੌਲੀਏ ਇਸ ਤਰ੍ਹਾਂ ਦੇ ਜਿਹੜੇ ਹੈ ਉਹ ਚੱਪਲਾਂ ਦੇਖੋ ਕਿੱਥੇ ਪਈਆਂ ਨੇ ਪੰਜਾਬ ਦੇ ਮੁੱਖ ਮੰਤਰੀ ਹੋ ਤੇ ਐਜ਼ ਅ ਬਿਗ ਲੀਡਰ ਤੁਸੀਂ ਆਪਣਾ ਹਰ ਇੱਕ ਕੰਮ ਬੜੇ ਬੇਖੂਬੀ ਨਾਲ ਨਿਭਾ ਰਹੇ ਹੋ ਤੇ ਜਿੱਥੇ ਵੀ ਤੁਸੀਂ ਜਾਂਦੇ ਹੋ ਤੁਹਾਨੂੰ ਬੜੀ ਰਿਸਪੈਕਟ ਆਦਰ ਸਤਕਾਰ ਮਿਲਦਾ ਹੈ ਪਰ ਜਦੋਂ ਤੁਸੀਂ ਆਪਣੇ ਕੰਮ ਤੋਂ ਆਪਣੇ ਘਰ ਜਾਂਦੇ ਹੋ ਵਾਪਸ ਤੇ ਉਸ ਸਮੇਂ ਤੁਹਾਡੇ ਘਰ ਵਿੱਚ 빅 ਲੀਡਰ ਕੌਣ ਹੁੰਦਾ ਹੈ ਤੁਹਾਡਾ ਸਵਾਲ ਜਿਹੜਾ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਦੋਂ ਮੈਂ ਕਹਿ ਦਿੰਦਾ ਵੀ ਭਾਈ ਕਰੇ ਆਗੇ ਹੁਣ ਆਪਾਂ ਤੇ ਆਪਣੇ ਆਪਣਾ ਵੀ ਗੱਲ ਕਰ ਲੈਣਾ ਵੀ ਘਰੇ ਆ ਕੇ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਇੱਕ ਵਾਰ ਮੈਂ ਕਿਰੇ ਫੰਕਸ਼ਨ ਤੇ ਗਿਆ ਬੜਾ ਜਮੀਅਤ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਬਟ ਸਟੂਡੈਂਟ ਵੀ ਕਹਿੰਦਾ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਰੀਫ ਰੀਕ ਨੂੰ ਚੰਗੀ ਲੱਗਦੀ ਆ ਅੱਧੇ ਘੰਟੇ ਬਾਅਦ ਮੈਂ ਕਰ ਹੀ ਗਿਆ ਜੌਨ ਸਰ ਪਹਿਲਾ ਡਾਇਲੌਗ ਸੀ ਤੁਹਾਨੂੰ ਇਕੱਲਿਆਂ ਸਾਦੀ ਮੈਂ ਕਿਹਾ ਯਾਰ ਮੈਂ ਸੋਚਾ ਅੱਧਾ ਘੰਟਾ ਪਹਿਲਾਂ ਤਾਂ ਮੈਨੂੰ ਜੀ ਨਹੀਂ ਸਕੀ ਜਾਂਦੇ ਸੀ ਲੋਕ ਮੈਂ ਕੀ ਹੋ ਗਿਆ ਤੌਲੀਏ ਦੇਖੋ ਕਿੱਥੇ ਸਿੱਟ ਗਏ ਆ ਉਹ ਤੌਲੀਏ ਇਸ ਧਰਨ ਦੇ ਜਿਹੜੇ ਹੈ ਉਹ ਚੱਪਨ ਦੇਖੋ ਕਿੱਥੇ ਪਈਆਂ ਨੇ ਮੈਂ ਕਿਹਾ ਜੀ ਕੋਈ ਗੱਲ ਨਹੀਂ ਅੱਗੇ ਤੋਂ ਤਦ ਤੌਲੀਏ ਅੱਗਰੇ ਤਰ ਗਏ ਕਰਾਂਗੇ ਸੋ ਇਹ ਤਾਂ ਯੂਨੀਵਰਸਲ ਟਰੁਥ ਹੈ ਔਰ ਅੱਜ ਵਿਮਨ ਦੇ ਆ ਕੁਝ ਬੋਲ ਵੀ ਨਹੀਂ ਸਾਡੇ ਭਾਈ ਥੋੜਾ ਦੇਣਾ ਅੱਜ ਨਾ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਗ੍ਰਸਤੀ ਜੀਵਨ ਜਿਹੜਾ ਪਹੀਏ ਦੋਨੇ ਹੀ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ